ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਯੁਵਰਾਜ ਸਿੰਘ। I hope ਤੁਸੀਂ ਬਹੁਤ ਘੈਂਟ ਹੋਵੋਗੇ, ਮੈਂ ਬਿਲਕੁਲ ਘੈਂਟ ਹਾਂ। ਸੋ ਅੱਜ ਦਾ ਜਿਹੜਾ ਵਲੌਗ ਹੈ ਉਹ ਹੈ ਜੀ ਆਪਣੇ ਗੱਡੀ ਦੀ ਨਵੀਂ ਮੈਟਿੰਗ ਕਰਾਉਣ ਲੱਗੇ ਆ। ਸੋ ਮੇਰੀ ਮਾਸੀ ਦਾ ਮੁੰਡਾ ਪਵਨ ਜੀ। ਨਮਸਕਾਰ ਸਰ ਜੀ। ਸਰ ਜੀ।
ਹਾਂਜੀ ਸਰ।
ਚੱਲ ਰਹੀ ਹੈ ਡੈਂਟਿੰਗ ਫੈਂਟਿੰਗ?
ਚੱਲ ਰਹੀ ਹੈ, ਚੱਲ ਰਹੀ ਹੈ।
ਕਹਿੰਦੇ ਲਓ ਵੀ ਮਿੱਤਰੋ, ਗੱਡੀ ਖੋਲ ਲਈ ਸੀ, ਵਲੌਗ ਬਾਅਦ ਚ ਸਟਾਰਟ ਹੋਇਆ। ਹੁਣ ਗੱਡੀ ਫਿਟਿੰਗ ਤੇ ਹੈ ਬਸ ਕੰਮ। ਸੋ ਚੱਲਦੇ ਰਹੋ ਸਾਡੇ ਨਾਲ, ਦੇਖਦੇ ਰਹੋ ਕੀ ਕੀ ਬਣਦਾ ਹੈ। ਲਓ ਮਿੱਤਰੋ, ਆ ਸਾਰਾ ਪਿਸਟਨ ਪੁਰਜਾ ਅਸੀਂ ਖੋਲਿਆ ਹੋਇਆ ਹੈ, ਦੇਖ ਸਕਦੇ ਹੋ। ਮਿੱਤਰੋ, ਸਵੇਰੇ ਛੇ ਵਜੇ ਦੇ ਲੱਗੇ ਹੋਏ ਨੇ। ਮਾਸੀ ਦਾ ਮੁੰਡਾ ਆਪਣੀ ਤਾਂ ਸਵੇਰੇ ਛੇ ਵਜੇ ਆ ਗਿਆ ਸੀ ਆਪਣੇ ਘਰਾਂ ਆ ਕੇ। ਅੱਜ ਐਤਵਾਰ ਹੈ, ਤਾਂ ਹੀ ਸ਼ਾਮ ਤੱਕ ਗੱਡੀ ਸਾਰੀ ਮੈਟਿੰਗ ਹੋ ਗਈ। ਸੋ ਨਵਾਂ ਮੈਟ ਲਿਆਤਾ ਹੋਇਆ ਆਪਾਂ ਨੇ। ਬਸ ਹੁਣ ਸਫਾਈ, ਪਹਿਲਾਂ ਸਫਾਈ ਕੀਤੀ ਹੈ, ਖੋਲੀ ਹੈ ਗੱਡੀ ਸਾਰੀ। ਗੱਡੀਆਂ ਆਪਣੇ ਕੋਲ ਦੋ ਨੇ ਜੀ, ਇੱਕ ਆਈ ਟਵੰਟੀ ਹੈ, ਇੱਕ ਅਲਟੋ ਕੇ ਟੈਨ ਹੈ ਜੀ। ਇਹ ਆਪਾਂ ਨੇ ਹੁਣੀ ਲਈ ਸੀ। ਸੋ ਕੋਈ ਵੀ ਗੱਡੀ ਲੈਣੀ ਹੋਵੇ ਮਾਸੀ ਦੇ ਮੁੰਡੇ ਨੂੰ ਸੰਪਰਕ ਕਰੋ, ਆਪਾਂ ਨੰਬਰ ਬਾਇਓ ਵਿੱਚ ਦੇ ਦਾਂਗੇ। ਏਸੀ ਰਿਪੇਅਰ ਦਾ ਕੰਮ ਹੈ ਜੀ। ਗੱਡੀ ਤਾਂ ਕੱਲੀ ਕੱਲੀ ਪੁਰਜਾ ਖੋਲ ਲੈਂਦੇ ਨੇ, ਗੱਡੀ ਦਾ ਕੱਲਾ ਕੱਲਾ ਪੁਰਜਾ। ਸੋ ਆਪਾਂ ਗਾਣੇ ਵੀ ਲਾ ਲਈਏ ਨਾਲ, ਥੋੜਾ ਥੋੜਾ ਇੰਜੋਏ ਵੀ ਕਰਨਾ ਬਹੁਤ ਜ਼ਰੂਰੀ ਹੈ। ਸੋ ਗਾਣੇ ਲਾ ਲਈਏ ਜੀ।
ਸਿਰਾਂ 'ਚ ਫਿਰੇ ਤੂੰ ਬੰਦੂਕ ਵਰਗੀ, ਉਹ ਲੱਗਦੀ ਜਲਾਟੋ ਦੇ ਸਕੂ ਵਰਗੀ। ਉਹ ਚੱਲੇ ਨਾ ਤੇਰੇ ਸੂਖ ਟੋਲਾ ਜੱਟਾਂ ਦਾ ਟਰੂਪ, ਨਾ ਤੇਰੇ ਸੂਖ ਟੋਲਾ ਜੱਟਾਂ ਦਾ।
ਕਿ ਲਓ ਵੀ ਮਿੱਤਰੋ, ਨਵੀਂ ਮੈਟਿੰਗ ਚੈੱਕ ਕਰੋ। ਇੱਧਰ ਦਿਖਾ ਦੇ ਬਾਬਾ ਜੀ। ਲਓ ਜੀ ਲਓ, ਆ ਨਵੀਂ ਮੈਟਿੰਗ ਹੈ ਜੀ। ਹੁਣ ਬਸ ਸ਼ੁਰੂ ਹੈ ਨਵੀਂ ਮੈਟਿੰਗ ਦਾ ਕੰਮ। ਕਿੰਨੇ ਦਾ ਆਇਆ ਸੀ ਬਾਈ ਜੀ ਇਹ?
ਪੰਦਰਾਂ ਸੌ
ਪੰਦਰਾਂ ਸੌ ਰੁਪਏ ਦਾ। ਫਿਟਿੰਗ ਤੇ ਕਿੰਨੇ ਪੈਸੇ ਲਾਓਗੇ?
ਦੋ ਹਜ਼ਾਰ।
ਦੋ ਹਜ਼ਾਰ ਫਿਟਿੰਗ ਦਾ। ਮਾੜਾ ਮੋਟਾ ਲਿਹਾਜ਼ ਫਿਰ ਵੀ ਮਾਸੀ ਦੇ ਮੁੰਡੇ ਆਪਣੇ। ਹਾਂਜੀ, ਤੈਨੂੰ ਖਾਣ ਦੀਏ ਲਿਹਾਜ਼ ਨਹੀਂ ਰੱਖਦੇ ਮਾੜੀ ਮੋਟੀ। ਦੇਖ ਲਓ,
ਦੇਖ ਲਿਆ ਜੀ, ਦੇਖ ਲਿਆ।
ਲੋਕ ਦੇਖਣਗੇ ਤੁਹਾਨੂੰ ਵੀ ਘਰਦਿਆਂ ਨਾਲ ਲਿਹਾਜ਼ ਨਹੀਂ ਹੈਗਾ, ਬਾਹਰਲਿਆਂ ਨਾਲ ਕੀ ਲਿਹਾਜ਼ ਰੱਖੂਗਾ। ਹਾਂਜੀ, ਚਾਰ ਹਜ਼ਾਰ ਲੈ ਲਿਓ, ਚਲੋ ਠੀਕ ਹੈ।
ਚੱਲ ਚਾਰ ਹਜ਼ਾਰ ਦੇ ਦੀ।
ਯਾਰ ਮਰਨ ਨਹੀਂ ਦਿੰਦੇ। ਸੋ ਰਾਜਪੁਰੇ ਦੁਕਾਨ ਹੈ ਜੀ। ਕਿੱਥੇ ਕਰਕੇ ਰਾਜਪੁਰੇ?
ਅਨਾਜ ਮੰਡੀ, ਕ੍ਰਿਸ਼ਨਾ ਟਾਇਰ।
ਅਨਾਜ ਮੰਡੀ ਕ੍ਰਿਸ਼ਨਾ ਟਾਇਰ, ਅਨਾਜ ਮੰਡੀ ਹੈ ਜੀ ਰਾਜਪੁਰੇ, ਕ੍ਰਿਸ਼ਨਾ ਟਾਇਰ ਦੇ ਨਾਲ ਹੈ।
ਟਾਇਰ ਦੇ ਨਾਲ ਪੰਜਾਬ ਮੋਟਰ।
ਗੁਰੂ ਨਾਨਕ ਪੰਜਾਬ ਮੋਟਰ, ਪਹਿਲਾਂ ਗੁਰੂ ਨਾਨਕ ਸੀ।
ਪੰਜਾਬ ਮੋਟਰ।
ਸੋ ਜਰੂਰ ਸੰਪਰਕ ਕਰਿਓ, ਜਰੂਰ ਵਿਜ਼ਿਟ ਕਰਿਓ। ਸੋ ਲਓ ਵੀ ਮਿੱਤਰੋ, ਚੈੱਕ ਕਰੋ ਨਵਾਂ ਮੈਟ।
ਦੁਨੀਆ ਜਿੱਤਣੀ ਆਏ ਆ ਕੱਲੀ ਤੈਨੂੰ, ਨੀ ਅੱਜ ਤਣ ਆਏ ਆ ਕੱਲੀ ਤੈਨੂੰ।
ਤੂੰ ਕੰਮ ਕਰ।
ਉਹ ਘਰ ਤੋਂ ਸਮਾਨ ਲੈਣੇ ਚੱਕ ਕੇ ਘਰ ਤੋਂ। ਪਹਿਲਾਂ ਸਮਾਨ ਪੂਰਾ ਰੱਖਿਆ ਕਰੋ, ਫਿਰ ਤੁਸੀਂ ਕਹਿੰਦੇ ਹੋ। ਕਿਆ ਚੀਜ਼ ਹੈ ਇਹ? ਸਪੀਕਰ। ਕਿ ਲਓ ਜੀ, ਨਵੇਂ ਸਪੀਕਰ ਵੀ ਲਿਆਤੇ ਹੋਏ ਨੇ। ਸਾਰਾ ਕੁਝ ਫਿੱਟ ਕਰਨਾ ਅੱਜ, ਗੱਡੀ ਬਣਾ ਦੇਣੀ ਫਿਰ ਰਾਣੀ ਸੁੰਦਰਾ। ਕਿ ਨਵੇਂ ਸਪੀਕਰਾਂ ਦੀ ਆਵਾਜ਼ ਚੈੱਕ ਕਰੋ ਮੇਰੇ ਮਿੱਤਰੋ। ਮਿੱਤਰੋ, ਗੱਡੀ ਫਿੱਟ ਕਰਤੀ, ਨਵਾਂ ਮੈਟ ਲਾਤਾ, ਚੈੱਕ ਕਰੋ ਮੇਰੇ ਵੀਰੋ। ਟਾਕੀ ਖੋਲ ਕੇ ਦਿਖਾ ਵੀਰੇ। ਕਿ ਲਓ ਜੀ ਮਿੱਤਰੋ, ਚੈੱਕ ਕਰੋ, ਗੱਡੀ A one quality ਬਣਾਤੀ ਆਪਾਂ ਨੇ। ਸਪੀਕਰ ਹਾਲੇ ਨਵੇਂ ਲਾਣੇ ਨੇ। ਮਾਸੀ ਦੇ ਮੁੰਡਿਓ, ਟਾਈਮ ਹੋ ਚੁੱਕਿਆ ਹੈ ਜੀ। ਕਿੰਨਾ ਟਾਈਮ ਹੋ ਗਿਆ? ਟਾਈਮ ਬਾਰਾਂ ਅਠਵੰਜਾ। ਚਾਰ ਵਜੇ ਤੱਕ ਕਰ ਦੋਗੇ? ਹਾਂਜੀ ਸਰ।
ਹਾਂ ਜੀ ਹਾਂ, ਕਰ ਦੇਂਗੇ ਜਨਾਬ, ਕਰ ਦੇਂਗੇ।
ਠੀਕ ਹੈ ਜੀ। ਇਹ ਗੱਡੀ ਮਿੱਤਰੋ ਲਓ ਸਾਰੀ ਫਿੱਟ ਕਰ ਦਿੱਤੀ ਹੈ ਜੀ। ਸਮਾਨ ਥੋੜਾ ਬਹੁਤ ਰਹਿ ਗਿਆ ਬਸ ਫਿੱਟ ਕਰਨ ਵਾਲਾ, ਉਸ ਤੋਂ ਬਾਅਦ ਗੱਡੀ ਗੇੜੀ ਰੂਟ ਦੀਆਂ ਸੜਕਾਂ ਤੇ ਚੱਲੂਗੀ। ਲਓ ਵੀ ਮਿੱਤਰੋ, ਚੈੱਕ ਕਰੋ। ਅੱਲਾ ਕੇ ਦਰ ਕਰਾ ਕੇ
ਰੱਖੇ ਚੋਟੀ ਦੇ ਨਜਾਇਜ਼ ਹਥਿਆਰ ਬੱਲੀਏ, ਤੇਰਾ ਯਾਰ ਬੱਲੀਏ। ਸ਼ੇਰ।
ਸਪੀਕਰ ਹੀ ਸਪੀਕਰ ਕਰਤੇ, ਸਪੀਕਰ ਹੀ ਸਪੀਕਰ ਚਲਾ ਦੋ ਜਨਾਬ।
ਸਪੀਕਰ ਰੱਖੋ ਉਹ।
ਮਿੱਤਰੋ, ਗੱਡੀ ਹੋ ਚੁੱਕੀ ਹੈ ਜੀ ਓਕੇ। ਹੁਣ ਆਪਾਂ ਚੱਲੇ ਆ ਜੀ ਗੇੜੀ ਰੂਟ ਤੇ। ਇੱਕ ਗੇੜਾ ਲੈ ਆਈਏ ਕਿ ਨਹੀਂ? ਗੇੜਾ ਜ਼ਰੂਰੀ ਹੈ। ਸੋ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਅਗਲੇ ਵੀਡੀਓ 'ਚ।